ਹੁਣ ਗੁਰੂ ਤੇਗ ਬਹਾਦਰ ਸਾਹਿਬ ਇੱਕ ਖਿਆਲ ਦਿੰਦੇ ਨੇ, ਕਹਿੰਦੇ ਦੁੱਖ ਆਏਗਾ, ਘਬਰਾਉਣ ਦੀ ਲੋੜ ਨਹੀਂ, ਪਰ ਇੱਕ ਗੱਲ ਕਰਨੀ ਹੈ, ਅਸੀਂ ਦੁੱਖ ਵਿੱਚ ਵੀ ਦੁਖੀ ਨਹੀਂ ਹੋਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਹ ਜੁਗਤੀ ਰੱਖਣੀ ਹੈ। ਦੁੱਖ ਆ ਜਾਏ ਪਰ ਉਹਦੀ ਪਰਵਾਹ ਕੋਈ ਨਹੀਂ ਮੰਨਣੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁੱਖ ਦਾ ਕੁਝ ਵਿਗਾੜ ਨਹੀਂ ਸਕੇਗਾ। ਉੱਥੇ ਹੈਗਾ ਦੁੱਖ ਕੈਸਾ ਪਾਵੇ, ਉਹ ਕਹਿੰਦਾ ਵੀ ਪਰਵਾਹ ਹੀ ਕੋਈ ਨਹੀਂ। ਇਹਦਾ ਅਰਥ ਇਹ ਕਰਾਂਗੇ, ਦੁੱਖ ਆਉਂਦਾ ਤੇ ਹੈ, ਪਰ ਸਾਧ ਸੰਗਤ ਜੀਓ, ਦੁੱਖ ਪੋਂਦਾ ਨਹੀਂ ਹੈ, ਪੋ ਨਹੀਂ ਸਕਦਾ। ਦੁੱਖ ਸਾਨੂੰ ਮਾਨਸਿਕ ਤੌਰ ਤੇ ਡੁਲਾ ਨਹੀਂ ਸਕਦਾ, ਕਮਜ਼ੋਰ ਨਹੀਂ ਕਰ ਸਕਦਾ। ਸਾਡੀ ਆਤਮਾ ਨੂੰ ਤਾਂ ਕਠਿਨ ਹੈ। ਇਹ ਸ਼ਬਦ ਸੌਖੇ ਨੇ, ਪਰ ਸ਼ਬਦਾਂ ਨੂੰ ਕਮਾਉਣਾ ਔਖਾ ਹੈ। ਪਰ ਗੁਰੂ ਕਿਰਪਾ ਕਰਨ ਸਾਡੀ ਭਾਵਨਾ ਬਣ ਜਾਏ ਤੇ ਖੇਡ ਬਣ ਸਕਦੀ ਹੈ, ਫਿਰ ਦੁੱਖ ਨਹੀਂ ਪਾਇਆ ਜਾਏਗਾ। ਸਾਹਿਬਜ਼ਾਦੇ ਜਦੋਂ ਗੁਰੂ ਸਾਹਿਬ ਜੀ ਦੇ ਨਿੱਕੇ ਫਰਜ਼ੰਦ ਸਰਹੰਦ ਦੇ ਕਿਲ੍ਹੇ ਦੇ ਵਿੱਚ ਠੰਡੇ ਬੁਰਜ ਵਿੱਚ ਕੈਦ ਨੇ, ਯਕੀਨਨ ਬੜਾ ਵੱਡਾ ਦੁਰਗ। ਉੱਥੇ ਕੌਣ ਨੇ? ਨਿੱਕੇ ਬਚਪਨ ਹੈ ਤੇ ਬਜ਼ੁਰਗੀ ਹੈ। ਗਰਮੀ ਤੇ ਸਰਦੀ ਇਹਨਾਂ ਦੋਵਾਂ ਉਮਰਾਂ ਨੂੰ ਜ਼ਿਆਦਾ ਲੱਗਦੀਆਂ ਨੇ। ਨੌਜਵਾਨ ਤੇ ਸਹਿ ਲੈਂਦਾ ਹੈ। ਭੁੱਖੇ ਵੀ ਨੇ, ਪਿਆਸੇ ਵੀ ਨੇ, ਤਨ ਤੇ ਬਹੁਤੇ ਕੱਪੜੇ ਵੀ ਕੋਈ ਨਹੀਂ ਤੇ ਸਿਰ ਤੇ ਪ੍ਰੋਪਰ ਛੱਤ ਵੀ ਕੋਈ ਨਹੀਂ। ਠੰਡੀ ਹਵਾ ਵਗ ਰਹੀ ਹੈ, ਠੰਡ ਦਾ ਮਹੀਨਾ ਹੈ, ਕੱਕਰ ਪੈ ਰਿਹਾ ਪੂਰਾ। ਸੰਗਰਾਂਦ ਵਾਲਾ ਭਾਵ ਜਿਹੜਾ ਸੰਗਰਾਂਦ ਦੇ ਦਿਨ ਪੜ੍ਹਿਆ ਜਾਂਦਾ ਹੈ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ। ਪੋਖ ਦਾ ਅਰਥ ਹੈ ਪੋਹ ਦੇ ਮਹੀਨੇ ਵਿੱਚ, ਤੁਖਾਰ ਦਾ ਅਰਥ ਹੈ ਕੱਕਰ, ਅੱਤ ਦਰਜੇ ਦੀ ਠੰਡ। ਕਹਿੰਦੇ ਪੈਂਦੀ ਹੈ ਪਰ ਵਿਆਪਦੀ ਨਹੀਂ ਹੈ। ਉਹੀ ਗੱਲ ਹੈ, ਦੁੱਖ ਆਉਂਦਾ ਹੈ ਪਰ ਪੋਂਦਾ ਨਹੀਂ ਹੈ, ਦੁੱਖ ਪ੍ਰਭਾਵਿਤ ਨਹੀਂ ਕਰ ਸਕਦਾ। ਸੁਰਤ ਉੱਪਰ ਉੱਠ ਗਈ ਹੈ। ਜਦੋਂ ਸੁਰਤ ਉੱਪਰ ਉੱਠ ਜਾਂਦੀ ਹੈ, ਉਦੋਂ ਫਿਰ ਇੱਕ ਸ਼ਬਦ ਆਉਂਦਾ ਹੈ ਕਿ ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਹੁਣ ਕਹਿੰਦੇ ਸੱਚੇ ਪਾਤਸ਼ਾਹ, ਤੂੰ ਦੁੱਖ ਦਵੇਂ ਮੇਰੇ ਲਈ ਉਹ ਵੀ ਸੁੱਖ ਹੈ, ਤੂੰ ਭੁੱਖ ਦਵੇਂ। ਜਿਸ ਦਿਨ ਅਸੀਂ ਸੁਆਮੀ ਮੰਨ ਲੈਂਦੇ ਹਾਂ ਅੰਦਰੋਂ, ਆਤਮਾ ਤੋਂ, ਦਿਲੋਂ ਤੇ ਮਨੋਂ, ਉਸ ਦਿਨ ਸਾਡੇ ਦੁੱਖ ਸੁੱਖ ਦਾ ਦਾਤਾ ਤੇ ਦੁੱਖ ਸੁੱਖ 'ਚ ਅਡੋਲ ਰੱਖਣ ਵਾਲਾ ਮਾਲਕ ਵਾਹਿਗੁਰੂ ਆਪ ਬਣ ਜਾਂਦਾ ਹੈ। ਇਸ ਲਈ ਸੁਆਮੀ, ਸੁਆਮੀ ਦਾ ਅਰਥ ਹੁੰਦਾ ਮਾਲਕ, ਸੁਆਮੀ ਦਾ ਅਰਥ ਹੁੰਦਾ ਪਤੀ, ਸੁਆਮੀ ਦਾ ਅਰਥ ਹੁੰਦਾ ਸਿਰ ਦਾ ਸਾਈਂ, ਸੁਆਮੀ ਦਾ ਅਰਥ ਹੁੰਦਾ ਸਾਡਾ ਕੇਅਰ ਟੇਕਰ। ਸਾਡੇ ਦੁੱਖ ਵਿੱਚ, ਸੁੱਖ ਵਿੱਚ, ਖੁਸ਼ੀ ਵਿੱਚ, ਗਮੀ ਵਿੱਚ, ਜਨਮ ਵਿੱਚ, ਮੌਤ ਵਿੱਚ, ਵਾਧੇ ਵਿੱਚ, ਘਾਟੇ ਵਿੱਚ, ਹਾਸੇ ਵਿੱਚ, ਰੋਣੇ ਵਿੱਚ, ਮਾਨ ਵਿੱਚ, ਅਪਮਾਨ ਵਿੱਚ, ਊਚ ਵਿੱਚ, ਨੀਚ ਵਿੱਚ, ਹਰ ਪੱਖ ਤੋਂ ਜੋ ਸਾਨੂੰ ਕੇਅਰ ਕਰਦਾ ਹੈ, ਸਾਡੀ ਆਤਮਾ ਨੂੰ ਅਡੋਲ ਕਰਦਾ ਹੈ, ਉਹ ਸੁਆਮੀ ਹੈ। ਤੇ ਸੁਆਮੀ ਗੁਰੂ ਹੋਵੇ ਤੇ ਖੇਡ ਬਣ ਜਾਂਦੀ ਹੈ। ਅੱਗੇ ਕਹਿਣ ਲੱਗੇ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ।
ਜਿਸ ਦੇ ਉੱਪਰ ਇਹ ਕਿਰਪਾ ਹੋ ਜਾਂਦੀ ਹੈ, ਉਹ ਮਾਇਆ ਦੇ ਮੱਦ ਵਿੱਚ ਮੱਤਿਆ ਹੋਇਆ ਕੋਈ ਐਸੀ ਸੰਸਾਰੀ ਕੂੜੀ ਤੇ ਕੱਚੀ ਬੋਲੀ ਨਹੀਂ ਬੋਲਦਾ। ਬੋਲੀ ਨਾ ਜਾਣੈ, ਲੱਲੇ ਨੂੰ ਸਿਹਾਰੀ ਹੈ। ਇਹਦਾ ਅਰਥ ਅਸੀਂ ਕਰਾਂਗੇ ਬੋਲੀ। ਕਿਹੜੀ ਬੋਲੀ? ਅਸੀਂ ਕਈ ਵਾਰੀ ਕਹਿੰਦੇ ਆ ਆਪਣੀ ਬੋਲੀ ਸੁਧਾਰੋ। ਬੋਲੀ ਕੋਈ ਬੰਦਾ ਚੰਗੀ ਨਾ ਬੋਲੇ, ਉਹਨੂੰ ਕਹਿਣਾ ਪੈਂਦਾ ਭਾਈ ਬੋਲ ਬਾਣੀ ਸੁਧਾਰ, ਬੋਲੀ ਸੁਧਾਰ, ਆਪਣੇ ਬਚਨ ਸੁਧਾਰ। ਉਹ ਭਾਵ ਹੈ। ਜਿਵੇਂ ਹੁਣ 2-4 ਦਿਨ ਪਹਿਲਾਂ ਘਟਨਾ ਘਟੀ, ਉਸ ਔਰਤ ਨੇ, ਉਸ ਫਿਲਮਾਂ ਦੀ ਨਚਾਰਨ ਨੇ ਇੱਕ ਮਾੜਾ ਬੋਲ ਇੱਕੋ ਬੋਲਿਆ ਤੇ ਉਹਨੂੰ ਮੂੰਹ ਦੀ ਖਾਣੀ ਪੈ ਗਈ। ਬੋਲੀ ਤੋਂ ਖਾਧੀ ਉਹਨੇ ਚਪੇੜ। ਜੇ ਬੋਲੀ ਚੰਗੀ ਹੁੰਦੀ ਕੌਣ ਮਾਰਦਾ ਹੈ? ਚੰਗੇ ਬੋਲ ਬੋਲਣ ਵਾਲਾ ਤੇ ਪੂਜਿਆ ਜਾਂਦਾ ਹੈ, ਸਤਿਕਾਰ ਕੀਤਾ ਜਾਂਦਾ ਹੈ। ਦੁਸ਼ਮਣ ਵੀ ਕਹਿੰਦੇ ਮਿੱਠਾ ਬੋਲੇ, ਲੋਕ ਉਹਦੇ ਵੀ ਕਾਇਲ ਹੋ ਜਾਂਦੇ ਨੇ। ਪਰ ਜੇ ਕੋਈ ਕੌੜਾ ਬੋਲ ਬੋਲਦਾ ਹੈ ਤੇ ਉਹਨੂੰ ਫਿਰ ਮੂੰਹ ਦੀ ਖਾਣੀ ਪੈਂਦੀ ਹੈ। ਸਿਆਣੇ ਕਹਿੰਦੇ ਨੇ ਮਿੱਠਾ ਬੋਲਣ ਵਾਲੇ ਦੀ ਨਿੰਮ ਵੀ ਵਿਕਦੀ ਹੈ, ਕੌੜਾ ਬੋਲਣ ਵਾਲੇ ਦਾ ਸ਼ਹਿਦ ਵੀ ਨਹੀਂ ਵਿਕਦਾ। ਤੁਹਾਡੀ ਬੋਲੀ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਤੇ ਗੁਰੂ ਸਾਹਿਬ ਬੋਲਦਾ, ਫਿੱਕੇ ਬੋਲਦਾ, ਮਾੜੇ ਬੋਲਦਾ, ਉਹ ਫਿਰ ਕਈ ਵਾਰੀ ਬੋਲੀ ਨਾਲ ਚੁੱਪ ਨਹੀਂ ਕਰਦਾ, ਜਦੋਂ ਉਹਦੇ ਮੂੰਹ ਤੇ ਚਪੇੜ ਪੈਂਦੀ ਹੈ ਫੇਰ ਚੁੱਪ ਕਰਦਾ ਹੈ। ਮੂਰਖ ਗੰਢ ਪਵੈ ਮੂੰਹ ਮਾਰ, ਉਹ ਜਦੋਂ ਮੂੰਹ ਤੇ ਪੈਂਦੀ ਹੈ ਫੇਰ ਉਹਦੀ ਅਕਲ ਟਿਕਾਣੇ ਆਉਂਦੀ ਹੈ। ਬੋਲਣਾ ਬੜੀ ਵੱਡੀ ਇੱਕ ਸੌਗਾਤ ਹੁੰਦੀ ਹੈ ਕਰਤੇ ਦੀ, ਇਹ ਸੰਸਕਾਰ ਹੁੰਦੇ ਨੇ। ਗੁਰੂ ਕਿਰਪਾ ਕਰੇ ਕਿਤੇ ਬੰਦੇ ਨੂੰ ਬੋਲਣ ਦੀ ਜਾਚ ਆਏ। ਤਾਂ ਹੀ ਸਿਆਣਿਆਂ ਨੇ ਕਿਹਾ ਸੀ ਬੰਦਾ, ਬੰਦੇ ਦਾ ਅਰਥ ਹੈ ਬੱਚਾ ਜੋ ਇਨਸਾਨੀ ਜਾਮੇ 'ਚ ਆ ਜਾਂਦਾ ਹੈ, ਬੋਲਣਾ 2 ਸਾਲ 'ਚ ਸਿੱਖ ਲੈਂਦਾ ਹੈ। 2-2.5 ਸਾਲ ਦਾ ਬੱਚਾ ਪ੍ਰੋਪਰ ਗੱਲ ਕਰਨ ਲੱਗ ਜਾਂਦਾ ਵਧੀਆ। ਪਰ ਕੀ ਬੋਲਣਾ, ਕਦੋਂ ਬੋਲਣਾ, ਕਿਵੇਂ ਬੋਲਣਾ, ਇਹ ਇਸ ਵਾਸਤੇ ਸਾਰੀ ਉਮਰ ਲੰਘ ਜਾਂਦੀ ਹੈ ਤਾਂ ਵੀ ਨਹੀਂ ਪਤਾ ਲੱਗਦਾ। ਬੋਲ ਬੋਲਣੇ ਆ ਜਾਂਦੇ ਨੇ, ਪਰ ਕਿਵੇਂ ਬੋਲਣੇ ਨੇ ਤੇ ਕਿਹਨੂੰ ਬੋਲਣੇ ਨੇ, ਉਮਰ ਲੰਘ ਜਾਂਦੀ ਹੈ। ਅਕਲ ਬਿਨਾਂ ਚੀਜ਼ਾਂ ਨਹੀਂ ਆਉਂਦੀਆਂ। ਧਨ ਰੱਬ ਦੇ ਦਿੰਦਾ ਹੈ, ਰੂਪ ਦੇ ਦਿੰਦਾ ਹੈ, ਪਰ ਜੇ ਅਕਲ ਨਾ ਦਵੇ। ਸਿਆਣੇ ਕਹਿੰਦੇ ਨੇ ਅਕਲਾਂ ਬਿਨਾਂ ਖੂਹ ਖਾਲੀ, ਉਹ ਆਪਾਂ ਸਾਰਿਆਂ ਨੇ ਵੇਖ ਲਿਆ। ਅਕਲਾਂ ਬਿਨਾਂ ਖੂਹ ਖਾਲੀ ਇਸ ਤਰ੍ਹਾਂ ਹੁੰਦੇ ਨੇ। ਆਪਣੀ ਪੱਤ ਵੀ ਗਵਾਈ, ਆਪਣੇ ਪਰਿਵਾਰ ਦੀ ਗਵਾਈ, ਆਪਣੇ ਸਟੇਟ ਦੀ ਗਵਾਈ, ਆਪਣੇ ਧਰਮ ਦੀ ਪੱਤ ਗਵਾਈ, ਪੱਲੇ ਰਹਿ ਕੀ ਗਿਆ ਫਿਰ? ਬੋਲਣ ਦੀ ਜਾਚ ਹੀ ਨਹੀਂ। ਉੱਥੇ ਜਿਹੜੀ ਉਹ ਬੋਲੀ ਬੋਲੀ ਹੈ ਉਹਨੇ, ਜੋ ਸ਼ਬਦ ਬੋਲੇ ਉਹ ਮਾਇਆ ਵਿੱਚ ਮਸਤ ਮੱਤੇ ਹੋਏ ਨੇ, ਨਸ਼ੇ ਦੇ ਵਿੱਚ ਆ ਕੇ ਬੋਲੇ ਨੇ। ਮਾਇਆ ਦਾ ਨਸ਼ਾ ਗਲਤਾਨ ਹੈ, ਹੰਕਾਰ ਦਾ ਨਸ਼ਾ ਪ੍ਰਧਾਨ ਹੈ। ਚੜ੍ਹੇ ਹੋਏ ਨੇ ਨਸ਼ੇ ਕਈ ਤਰ੍ਹਾਂ ਦੇ। ਜਵਾਨੀ ਦਾ ਨਸ਼ਾ ਚੜ੍ਹਿਆ, ਰੂਪ ਦਾ ਨਸ਼ਾ ਚੜ੍ਹਿਆ, ਆਪਣੀ ਤਾਕਤ ਦਾ ਨਸ਼ਾ ਚੜ੍ਹਿਆ, ਤੇ ਇੱਕੋ ਚਪੇੜ ਨੇ ਸਾਰਾ ਕੁਝ ਸੈੱਟ ਕਰ ਦਿੱਤਾ। ਪਰ ਦੂਜੇ ਪਾਸੇ ਕੀ ਹੈ? ਬੋਲ ਨਾ ਜਾਣੈ ਮਾਇਆ ਮਦ ਮਾਤਾ। ਜਿਹੜਾ ਆਪਣੇ ਗੁਰੂ ਦੀ ਸਿੱਖਿਆ ਲੈ ਕੇ ਚੱਲਦਾ ਹੈ, ਉਹ ਮਾਇਆ ਵਿੱਚ ਗਲਤਾਨ ਹੋ ਕੇ, ਮਸਤ ਹੋ ਕੇ ਕਦੇ ਵੀ ਐਸਾ ਬੋਲ ਕਿਸੇ ਨੂੰ ਬੋਲਦਾ ਹੀ ਨਹੀਂ।
ਨਾ ਮਾੜਾ ਬੋਲੋ, ਨਾ ਫਿੱਕਾ ਬੋਲੋ, ਨਾ ਝੂਠ ਬੋਲੋ, ਨਾ ਕੌੜਾ ਬੋਲੋ। ਕੀ ਬੋਲੋ? ਸਦਾ ਸੱਚ ਬੋਲੋ ਤੇ ਮਿੱਠਾ ਬੋਲੋ। ਕਿਉਂ? ਸਾਡਾ ਸੁਆਮੀ ਕੀ ਹੈ? ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਜੇ ਸੁਆਮੀ ਕੌੜਾ ਨਹੀਂ ਬੋਲਦਾ ਤੇ ਸਿੱਖ ਕਿਵੇਂ ਕੌੜਾ ਬੋਲੇ? ਪਰ ਖਿਮਾ ਕਰਿਓ, ਅੱਜ ਤੇ ਪੰਜਾਬੀ ਭਾਈਚਾਰੇ ਦੀ ਇੱਕ ਗੱਲ ਬਣ ਗਈ ਹੈ ਵੀ ਗਾਲ ਤੋਂ ਬਿਨਾਂ ਅਸੀਂ ਵੀ ਗੱਲ ਕੋਈ ਨਹੀਂ ਕਰਦੇ। ਨਿੱਕੀ ਨਿੱਕੀ ਗੱਲ ਤੇ ਬੰਦਾ ਗਾਲ ਕੱਢਦਾ ਹੈ। ਸਾਨੂੰ ਬਹੁਤ ਕੁਝ ਸਿੱਖਣਾ ਤੇ ਸਮਝਣਾ ਪਏਗਾ, ਗੁਰੂ ਸਾਹਿਬ ਕਿਰਪਾ ਕਰਨ। ਮਹਾਰਾਜ ਕਹਿੰਦੇ ਜਦੋਂ ਤੂੰ ਗੁਰੂ ਦੇ ਦਾਸੇ ਰਸਤੇ ਤੇ ਤੁਰੇਗਾ, ਬੋਲ ਹੀ ਨਾ ਜਾਣੈ ਮਾਇਆ ਮਦ ਮਾਤਾ। ਮਾਇਆ ਦੇ ਵਿੱਚ ਮੱਤਿਆ ਹੋਇਆ, ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋਇਆ, ਕਹਿੰਦੇ ਫਿਰ ਐਸੇ ਫਿੱਕੇ ਕੌੜੇ ਬੋਲ ਬੋਲਣਾ ਹੀ ਨਹੀਂ ਜਾਣਦਾ। ਉਹ ਤੇ ਜ਼ਿਆਦਾਤਰ ਚੁੱਪ ਰਹਿੰਦਾ, ਬੋਲਦਾ ਤੇ ਦੋ ਸ਼ਬਦ ਕੰਮ ਦੇ ਬੋਲਦਾ ਤੇ ਮਿੱਠਾ ਬੋਲਦਾ। ਕਈ ਵਾਰੀ ਕੀ ਹੁੰਦਾ ਹੈ, ਹੁਣ ਜਿਹੜੇ ਐਸੇ ਮਾਇਆ ਦੇ ਵਿੱਚ ਗਲਤਾਨ ਲੋਕ ਹੁੰਦੇ ਨੇ, ਮੱਤੇ ਹੋਏ, ਮਸਤ ਹੋਏ, ਮੈਂ ਇੱਥੇ ਫਿਰ ਇੱਕ ਬੇਨਤੀ ਕਰਦੇ ਹਾਂ, ਇੱਥੇ ਲਿਖਿਆ ਹੋਇਆ ਸਾਨੂੰ ਸਮਝ ਪਏਗਾ, ਜੋ ਦਿਖਦਾ ਉਹ ਮਾਤਾ, ਇਹਨੂੰ ਕਈ ਵਾਰੀ ਮਾਤਾ ਹੀ ਪੜ੍ਹਦੇ ਹਾਂ, ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਾਤਾ ਦਾ ਅਰਥ ਹੁੰਦਾ ਮਾਂ, ਮਦਰ। ਇੱਥੇ ਉਹ ਸੈਂਸ ਨਹੀਂ ਹੈ, ਇੱਥੇ ਇਹਦਾ ਅਰਥ ਹੈ ਮਾਤਾ, ਮੱਤਿਆ ਹੋਇਆ, ਮਸਤ ਹੋਇਆ ਹੋਇਆ, ਗਲਤਾਨ ਹੋਇਆ ਹੋਇਆ। ਅਸੀਂ ਇੱਥੇ ਗਲਤਾਨ ਨਹੀਂ ਆ, ਮਸਤ ਨਹੀਂ ਆ। ਅਸੀਂ ਬੋਲਣਾ ਬਹੁਤ ਟਿਕਾ ਤੇ ਸਹਿਜ ਵਿੱਚ ਆ ਕੇ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਤੇ ਜਿਹੜੇ ਮਸਤ ਨੇ, ਮਸਤ ਹੁੰਦੇ ਨੇ ਰੱਬੀ ਨਸ਼ੇ ਵਿੱਚ, ਰੱਬੀ ਨਾਮ ਵਿੱਚ, ਉਹ ਤੇ ਬੋਲਦੇ ਨੇ ਮਿੱਠਾ, ਉਹ ਬੋਲਦੇ ਨੇ ਸਹਿਜ ਵਿੱਚ, ਟਿਕਾ ਵਿੱਚ। ਤਾਂ ਮੈਂ ਬੇਨਤੀ ਕਰਨ ਲੱਗਾ ਸਾਂ, ਜੁੜੇ ਹੋਏ ਬੰਦੇ ਹੁੰਦੇ ਨੇ, ਇੱਕ ਟੁੱਟੇ ਹੋਏ ਬੰਦੇ ਹੁੰਦੇ ਨੇ। ਇੱਕ ਮਾਇਆ ਵਿੱਚ ਮਸਤ ਨੇ, ਮਾਇਆ ਮਦ ਮਾਤੇ ਨੇ, ਇੱਕ ਇਹਦੇ ਤੋਂ ਬਚਿਆ ਹੋਇਆ ਉਹ ਨਾਮ ਵਿੱਚ ਮੱਤਿਆ ਹੋਇਆ ਹੈ, ਵਿੱਚ ਹੈ, ਹੰਕਾਰ ਵਿੱਚ ਹੈ, ਉਹ ਸਾਰੀ ਉਮਰ ਬੋਲਦਾ, ਲਗਾਤਾਰ ਬੋਲਦਾ, ਬਹੁਤ ਕੁਝ ਬੋਲਦਾ, ਕਿਸੇ ਤੇ ਕੋਈ ਅਸਰ ਨਹੀਂ, ਕੋਈ ਫਰਕ ਹੀ ਨਹੀਂ ਪੈਂਦਾ। ਨਾ ਲੋਕਾਂ ਦਾ ਕੁਝ ਬਦਲਦਾ, ਨਾ ਆਪਣਾ ਬਦਲਦਾ ਹੈ। ਜਿਹੜਾ ਰੱਬੀ ਨਸ਼ੇ ਵਿੱਚ ਮਸਤ ਹੈ, ਸ਼ਬਦ ਨਾਲ ਜੁੜਿਆ, ਬਾਣੀ ਨਾਲ ਜੁੜਿਆ, ਗੁਰੂ ਨਾਲ ਜੁੜਿਆ, ਸਹਿਜ ਵਿੱਚ ਜੀ ਰਿਹਾ, ਉਹਦਾ ਇੱਕ ਬੋਲ ਕਰੋੜਾਂ ਲੋਕਾਂ ਵੀ ਅਰਥ ਨਹੀਂ ਰੱਖਦਾ। ਇੱਕ ਇੱਕ ਵਾਰ ਕੋਈ ਬੋਲ ਬੋਲਦਾ, ਲੋਕਾਂ ਦੀਆਂ ਜ਼ਿੰਦਗੀਆਂ ਬਦਲ ਜਾਂਦੀਆਂ ਨੇ, ਲੋਕਾਂ ਨੂੰ ਜੀਵਨ ਮਿਲ ਜਾਂਦੇ ਨੇ, ਲੋਕਾਂ ਦੀਆਂ ਜ਼ਿੰਦਗੀਆਂ ਬਚ ਜਾਂਦੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਕੀ ਕਿਹਾ ਸੀ? ਕਹਿੰਦੇ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਸਾਰੇ ਭਾਰਤ ਦੇ ਹਿੰਦੂਆਂ ਦੇ, ਬ੍ਰਾਹਮਣਾਂ ਦੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹਨ, ਉਹਨਾਂ ਨੂੰ ਗੁਰੂ ਬਣਾ ਲਓ ਬਸ, ਬਾਕੀ ਸਾਰਾ ਮਸਲਾ ਹੱਲ ਹੋ ਜਾਣਗੇ। ਇੱਕੋ ਗੱਲ ਕਹੀ, ਔਰੰਗਜ਼ੇਬ ਤੋਂ ਨਹੀਂ ਹੋਇਆ, ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਬਚ ਗਈਆਂ।
ਔਰੰਗਜ਼ੇਬ ਜਦੋਂ ਬੋਲਿਆ, ਮਾਇਆ ਵਿੱਚ ਗਲਤਾਨ ਬੋਲਦਾ ਹੈ, ਨਸ਼ੇ 'ਚ ਬੋਲਦਾ ਹੈ, ਹੰਕਾਰ 'ਚ ਬੋਲਦਾ ਹੈ, ਤੇ ਉਹਦੀ ਬੋਲੀ ਲੱਖਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਰਹੀ ਹੈ। ਮਾਇਆ ਮਦ ਮਾਤਾ, ਉਹ ਮਾਇਆ ਵਿੱਚ ਗਲਤਾਨ ਬੋਲ ਰਿਹਾ ਹੈ। ਗੁਰੂ ਸ਼ਬਦ ਵਿੱਚ ਜੁੜ ਕੇ ਬੋਲ ਰਹੇ ਨੇ। ਸ਼ਬਦ ਵਿੱਚ ਜੁੜਨ ਵਾਲਾ ਜੀਵਨ ਦਿੰਦਾ ਹੈ, ਜੋ ਸ਼ਬਦ ਤੋਂ ਟੁੱਟ ਕੇ ਬੋਲਦਾ ਲੋਕਾਂ ਨੂੰ ਮੌਤ ਵੰਡਦਾ ਹੈ। ਖੁਆਰੀ ਪੱਲੇ ਪੈਂਦੀ ਹੈ ਫਿਰ, ਹਰ ਬਿਸਰਤ ਸਦਾ ਖੁਆਰੀ। ਫਿਰ ਸਮਾਂ ਪਾ ਕੇ ਆਪ ਖੁਆਰ ਹੁੰਦਾ, ਉਹਦੀਆਂ ਕੁੱਲਾਂ ਤੱਕ ਖੁਆਰ ਹੋ ਜਾਂਦੀਆਂ ਨੇ। ਔਰੰਗੇ ਦੀ ਕੁੱਲ ਦਾ ਅੱਜ ਕੋਈ ਦੀਵਾ ਬਾਲਣ ਵਾਲਾ ਵੀ ਨਹੀਂ। ਉਹਦੀ ਕਬਰ ਤੇ ਜਾ ਕੇ ਵੇਖਣਾ, ਉੱਥੇ ਦੀਵਾ ਵੀ ਲੋਕਾਂ ਤੋਂ ਪੈਸੇ ਲੈ ਕੇ, ਪੈਸੇ ਮੰਗ ਕੇ ਬਾਲਿਆ ਜਾਂਦਾ ਹੈ। ਤੇ ਨੌਵੇਂ ਪਾਤਸ਼ਾਹ ਦੇ ਸਥਾਨ ਤੇ ਜਾਓ ਕਦੀ ਸੀਸਗੰਜ, 24 ਘੰਟੇ ਇੱਥੇ ਸੰਗਤ ਦੀ ਲਾਈਨ ਨਹੀਂ ਟੁੱਟਦੀ, ਸੇਵਾ ਕਰਨ ਵਾਲਿਆਂ ਦੀ ਲਾਈਨ ਨਹੀਂ ਟੁੱਟਦੀ, ਮੱਥਾ ਟੇਕਣ ਵਾਲਿਆਂ ਦੀ ਲਾਈਨ ਨਹੀਂ ਟੁੱਟਦੀ। ਆ ਫਰਕ ਹੁੰਦਾ ਹੈ। ਗੁਰੂ ਮਿਹਰ ਕਰਨ।